ਮੁਗਲਿਆ ਸਲਤਨਤ ਦਾ ਸਭ ਤੋਂ ਤਾਕਤਵਰ ਸੂਰਮਾ ਪੈਂਡੇ ਖਾਨ।
ਗੋਬਿੰਦ, ਆਪਣੀ ਫੌਜਾਂ ਨੂੰ ਕਿਉਂ ਮਰਵਾਨੇ ਆ? ਚੱਲ, ਤੂੰ ਤੇ ਮੈਂ ਆਪਸ ਵਿੱਚ ਦੋਨੋਂ ਲੜ ਕੇ ਜੰਗ ਦਾ ਫੈਸਲਾ ਕਰ ਲੈਂਦੇ ਹਾਂ।
ਗੁਰੂ ਸਾਹਿਬ ਨੇ ਪੰਜਾਂ ਪਿਆਰਿਆਂ ਤੋਂ ਆਗਿਆ ਮੰਗੀ।
ਫਿਰ ਤਿਆਰ ਹੋ ਜਾ ਗੋਬਿੰਦ।
ਬੋਲੇ ਸੋ ਨਿਹਾਲ।
ਵਾਰ ਕਰ ਗੋਬਿੰਦ।
ਗੁਰੂ ਸਾਹਿਬ ਨੇ ਕਿਹਾ, ਖਾਲਸਾ ਕਦੀ ਪਹਿਲੇ ਵਾਰ ਨਹੀਂ ਕਰਦਾ। ਲਲਕਾਰਿਆ ਤੂੰ ਐ ਪੈਂਡੇ ਖਾਨ, ਵਾਰ ਮੈਂ ਕਿਵੇਂ ਕਰ ਸਕਦਾ?
ਨਹੀਂ, ਪਹਿਲਾ ਵਾਰ ਤੂੰ ਕਰ ਗੋਬਿੰਦ।
ਗੁਰੂ ਸਾਹਿਬ ਨੇ ਕਿਹਾ, ਸੋਚ ਲੈ ਪੈਂਡੇ ਖਾਨ, ਜੇ ਵਾਰ ਕਰਨ ਦੀ ਤਮੰਨਾ ਦਿਲ 'ਚ ਰਹਿ ਗਈ ਤੇ ਫੇਰ ਕੀ ਕਰੇਗਾ?
ਤੇ ਫਿਰ ਬਚਾ ਆਪਣੇ ਆਪ ਨੂੰ।
ਲੋ ਦੀਨਾ ਬੇਗ ਸਾਹਿਬ, ਪੈਂਡੇ ਖਾਨ ਦਾ ਤੀਰ ਖਾਲਸਾ ਪੰਥ ਦੀ ਕਮਰ ਤੋੜਨ ਲਈ ਤਿਆਰ ਹੈ।
ਗੁਰੂ ਜੀ ਨੇ ਫਿਰ ਨਿਸ਼ਾਨਾ ਲਗਾਉਣ ਤੋਂ ਪਹਿਲੇ ਵਾਹਿਗੁਰੂ ਜੀ ਨੂੰ ਕਿਹਾ, ਨਰ ਵਿੱਚ ਹਰ ਹੈ, ਹਰ ਵਿੱਚ ਨਰ ਹੈ ਤੇ ਨਿਰੰਕਾਰ ਹਰ ਇਨਸਾਨ ਵਿੱਚ ਤੂੰ ਆਪ ਹੈ। ਪਰ ਇਸ ਵਕਤ ਮੇਰੇ ਤੀਰ ਦੇ ਸਾਹਮਣੇ ਕਿਸੇ ਦਾ ਹੰਕਾਰ ਹੈ। ਗੁਰੂ ਸਾਹਿਬ ਨੇ ਕਿਹਾ, ਆਪਣੇ ਰੱਬ ਨੂੰ ਯਾਦ ਕਰ ਲੈ ਪੈਂਡੇ ਖਾਨ।
ਮੈਂ ਤੇ ਸਿਰ ਤੋਂ ਪੈਰਾਂ ਤਾਈਂ ਲੋਹੇ 'ਚ ਹੀ ਮੜਿਆ ਹਾਂ। ਪੁੱਛੋ ਇਸ ਨੂੰ, ਮੇਰੇ ਤੀਰ ਕਿੱਥੇ ਮਾਰੇਗਾ?
ਪੈਂਡੇ ਖਾਨ ਦੀ ਖਬਰ ਸੁਣ ਵਜ਼ੀਰ ਖਾਨ ਤਿਲਮਿਲਾ ਉੱਠਿਆ। ਉਸ ਦੀ ਨਜ਼ਰ ਫਿਰ ਪਹਾੜੀ ਰਾਜਿਆਂ ਤੇ ਪਈ।
ਵਜ਼ੀਰ ਖਾਨ ਨੇ ਪੈਗਾਮ ਭੇਜਿਆ ਕਿ ਗੋਬਿੰਦ ਦੀ ਤਾਕਤ ਨੂੰ ਖਤਮ ਕਰਨ ਲਈ ਅਸੀਂ ਉਸ ਦੇ ਨਾਲ ਹੱਥ ਮਿਲਾ ਲਈਏ।
ਉਸ ਜ਼ਾਲਿਮ ਦੇ ਨਾਲ ਸਾਨੂੰ ਕੋਈ ਸਮਝੌਤਾ ਨਹੀਂ ਕਰਨਾ ਚਾਹੀਦਾ, ਖਾਸ ਤੌਰ ਤੇ ਗੋਬਿੰਦ ਦੇ ਖਿਲਾਫ।
ਹੂੰ।
ਅਸੀਂ ਜਿੰਨੀਆਂ ਲੜਾਈਆਂ ਲੜੀਆਂ, ਸਾਨੂੰ ਸਭ ਨੂੰ ਮੂੰਹ ਦੀ ਖਾਣੀ ਪਈ।
ਫੇਰ ਵੀ ਗੋਬਿੰਦ ਨੇ ਕਦੀ ਵੀ ਤੁਹਾਡੀ ਕਿਸੇ ਦੀ ਜ਼ਮੀਨ ਦੇ ਇੱਕ ਟੁਕੜੇ ਤੇ ਵੀ ਕਬਜ਼ਾ ਨਹੀਂ ਕੀਤਾ।
ਇਸ ਵਿੱਚ ਵੀ ਉਸ ਦੀ ਕੋਈ ਚਾਲ ਹੋਵੇਗੀ।
ਬਿਲਕੁਲ। ਵਜ਼ੀਰ ਖਾਨ ਵੀ ਪਰੇਸ਼ਾਨ ਨਾ ਹੁੰਦਾ ਤਾਂ ਇਹ ਪੈਗਾਮ ਨਾ ਭੇਜਦਾ।
ਅਸੀਂ ਸਾਰੇ ਤੁਹਾਡੀ ਰਾਏ ਨਾਲ ਚੱਲਾਂਗੇ, ਰਾਜਾ ਅਜਮੇਰ ਚੰਦ।
ਮੁਗਲਈ ਤੇ ਪਹਾੜੀ ਰਾਜਿਆਂ ਨੇ ਇੱਕ ਦੂਜੇ ਦੇ ਨਾਲ ਹੱਥ ਮਿਲਾ ਕੇ ਆਨੰਦਪੁਰ ਦੇ ਕਿਲੇ ਨੂੰ ਘੇਰ ਕੇ ਧਾਵਾ ਬੋਲ ਦਿੱਤਾ ਤੇ ਜੰਗ ਸ਼ੁਰੂ ਹੋ ਗਈ। 6 ਮਹੀਨੇ ਬੀਤ ਗਏ। ਸਰਦ ਰੁੱਤ ਨੇ ਹਰ ਪਾਸੇ ਪੈਰ ਪਸਾਰ ਦਿੱਤੇ। ਸਿਪਾਹੀਆਂ 'ਚ ਬਿਮਾਰੀ ਫੈਲਣ ਲੱਗੀ। ਮੁਗਲਾਂ ਤੇ ਪਹਾੜੀ ਰਾਜਿਆਂ ਦੇ ਖਜ਼ਾਨੇ ਖਾਲੀ ਹੋਣ ਲੱਗੇ। ਸਿਪਾਹੀਆਂ 'ਚ ਬਗਾਵਤ ਦਿਨ ਬ ਦਿਨ ਵੱਧਦੀ ਜਾ ਰਹੀ ਸੀ। ਕਿਲੇ ਵਿੱਚ ਵੀ ਹਾਲਤ ਕੁਝ ਠੀਕ ਨਹੀਂ ਸੀ। 6 ਮਹੀਨੇ ਤੋਂ ਕਿਲੇ ਵਿੱਚ ਖਾਣ ਪੀਣ ਦਾ ਸਾਮਾਨ ਨਾ ਦੇ ਬਰਾਬਰ ਸੀ। ਕਿਲੇ ਵਿੱਚ ਭੁੱਖਮਰੀ ਇਸ ਹੱਦ ਤੱਕ ਫੈਲ ਚੁੱਕੀ ਸੀ ਕਿ 100 ਸਿੰਘਾਂ ਨੇ ਗੁਰੂ ਸਾਹਿਬ ਨੂੰ ਛੱਡਣ ਦਾ ਫੈਸਲਾ ਕੀਤਾ। ਗੁਰੂ ਸਾਹਿਬ ਨੇ ਆਪਣੇ ਮਾਤਾ ਜੀ ਨੂੰ ਉਹਨਾਂ ਕੋਲ ਭੇਜਿਆ।
ਤੁਹਾਡੇ ਗੁਰੂ ਨੇ ਤੁਹਾਡੀ ਬੇਨਤੀ ਪ੍ਰਵਾਨ ਕਰ ਲਈ।
ਬਸ ਇਸ ਬੇਦਾਵੇ ਵਿੱਚ ਲਿਖ ਦਿਓ ਕਿ ਤੁਸੀਂ ਉਹਨਾਂ ਦੇ ਸਿੱਖ ਨਹੀਂ ਤੇ ਉਹ ਤੁਹਾਡੇ ਗੁਰੂ ਨਹੀਂ।
ਅਸੀਂ ਲਿਖਣ ਲਈ ਤਿਆਰ ਹਾਂ। ਇੱਥੇ ਹੁਣ ਸਿਵਾਏ ਭੁੱਖਮਰੀ ਤੇ ਮੌਤ ਤੋਂ ਹੋਰ ਕੁਝ ਨਹੀਂ ਰਿਹਾ। ਇਸ ਕਿਲੇ ਨੂੰ ਛੱਡ ਕੇ ਜਾਣਾ ਹੀ ਚੰਗਾ ਹੈ।
ਜੇਕਰ ਕੋਈ ਹੋਰ ਸਿੰਘ ਅੱਜ ਤੋਂ ਖੁਦ ਨੂੰ ਸਿੰਘ ਨਹੀਂ ਕਹਾਉਣਾ ਚਾਹੁੰਦਾ, ਤਾਂ ਉਹ ਵੀ ਇਹਨਾਂ ਦੇ ਨਾਲ ਬਾਹਰ ਜਾ ਸਕਦਾ ਹੈ।
100 ਸਿੰਘ ਛੱਡ ਕੇ ਜਾਣਾ ਚਾਹੁੰਦੇ ਸੀ, ਪਰ ਸਿਰਫ 40 ਹੀ ਗਏ। ਬਾਕੀਆਂ ਦੀ ਜ਼ਮੀਰ ਨੇ ਆਗਿਆ ਨਾ ਦਿੱਤੀ।
ਸਿਪੇ ਸਲਾਰ, ਉਹ ਸਿੰਘ ਜਾ ਰਹੇ ਨੇ।
ਰੁਕ ਜਾ, ਲੱਗਦਾ ਹੈ ਡਰ ਕੇ ਭੱਜ ਰਹੇ ਨੇ। ਜਾਣ ਦੇ ਇਹਨਾਂ ਨੂੰ।
ਸਹੀ ਸੋਚਿਆ ਹੈ ਜਨਾਬ।
ਇਸ ਤੋਂ ਪਹਿਲਾਂ ਸਾਡੀਆਂ ਫੌਜਾਂ ਘੇਰਾ ਤੋੜ ਦੇਣ, ਬਸ ਇਸੇ ਤਰ੍ਹਾਂ ਇਹ ਕਿਲਾ ਖਾਲੀ ਹੋ ਜਾਵੇ।
ਇੱਕ ਵਾਰ ਧੋਖਾ ਦੇਣ ਤੋਂ ਬਾਅਦ ਆਖਿਰਕਾਰ ਘਾਹ ਵਿੱਚ ਸੱਪ ਵਾਂਗੂ ਰੇਂਗਦਾ ਵਜ਼ੀਰ ਖਾਨ ਦਾ ਗੁਰੂ ਸਾਹਿਬ ਨੂੰ ਪੈਗਾਮ ਆਇਆ, ਜਿਸ ਵਿੱਚ ਮੁਗਲਾਂ ਨੇ ਆਪਣੇ ਧਰਮ ਤੇ ਪਹਾੜੀ ਰਾਜਿਆਂ ਨੇ ਗਊ ਮਾਤਾ ਦੀ ਕਸਮ ਖਾਧੀ ਕਿ ਜੇ ਗੁਰੂ ਸਾਹਿਬ ਕਿਲਾ ਖਾਲੀ ਕਰ ਜਾਣ, ਕੋਈ ਉਹਨਾਂ ਦੀ ਹਵਾ ਵੱਲ ਵੀ ਨਹੀਂ ਝਾਕੇਗਾ। ਉਹ ਜਿਸ ਪਾਸੇ ਜਾਣਾ ਚਾਹਣ, ਆਪਣੇ ਸਿੰਘਾਂ ਨੂੰ ਨਾਲ ਲੈ ਕੇ ਜਾ ਸਕਦੇ ਹਨ। ਗੁਰੂ ਸਾਹਿਬ ਨੇ ਇਸ ਖਤ ਨੂੰ ਆਪਣੇ ਕਰੀਬੀ ਸਿੰਘਾਂ ਦੇ ਕਹਿਣ ਤੇ ਪ੍ਰਵਾਨ ਕਰ ਲਿਆ। ਅਨੰਦਪੁਰ ਦਾ ਕਿਲਾ ਖਾਲੀ ਕਰ ਦਿੱਤਾ।
ਜ਼ੋਰਾਵਰ ਸਿੰਘ, ਫਤਿਹ ਸਿੰਘ, ਛੇਤੀ ਕਰੋ ਤੁਸੀਂ ਦੋਵੇਂ।
ਵੀਰ ਜੀ, ਅਸੀਂ ਵੀ ਤੁਹਾਡੇ ਨਾਲ ਰਹਿਣਾ ਹੈ।
ਤੁਸੀਂ ਦਾਦੀ ਮਾਤਾ ਤੇ ਮਾਤਾ ਜੀ ਦੇ ਨਾਲ ਰਹੋ ਤੇ ਉਹਨਾਂ ਦਾ ਖਿਆਲ ਰੱਖੋ।
ਫਿਰ ਤੁਸੀਂ ਸਾਡੇ ਨਾਲ ਆ ਜਾਓ, ਅਸੀਂ ਚਾਰੋਂ ਮਿਲ ਕੇ ਇਹਨਾਂ ਦਾ ਖਿਆਲ ਰੱਖਦੇ ਹਾਂ।
ਨਹੀਂ ਫਤਿਹ ਸਿੰਘ, ਅਸੀਂ ਅਖੀਰਲੇ ਦਲ ਦੇ ਪਿੱਛੇ ਸਾਰਿਆਂ ਦੀ ਰਾਖੀ ਕਰਦੇ ਜਾਵਾਂਗੇ।
ਹੁਣ ਜਿੱਥੇ ਡੇਰਾ ਲਗਾਵਾਂਗੇ ਉੱਥੇ ਹੀ ਮਿਲਾਂਗੇ।
ਤੇ ਜੇ ਮਿਲਣ ਨਾ ਆਏ?
ਤੁਸੀਂ ਜਿੱਥੇ ਹੋਵੋਗੇ ਨਾ, ਅਸੀਂ ਮਗਰੇ ਮਗਰੇ ਆ ਜਾਵਾਂਗੇ।
ਅੱਛਾ ਠੀਕ ਹੈ, ਚਲੋ ਹੁਣ।
ਵੀਰ ਜੀ, ਘੁੱਟ ਕੇ ਜੱਫੀ ਪਾਉਣ ਨੂੰ ਦਿਲ ਕਰਦਾ ਹੈ।
ਮੇਰਾ ਵੀ।